ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਇਸ ਘਰ ਦੇ ਵਿੱਚ ਬਾਈ ਵਪਾਰ ਦਾ ਕੰਮ ਕਰਦਾ ਹੈ, ਪਸ਼ੂ ਰੂਟੀਨ 'ਚ ਹੀ ਆਉਂਦੇ ਤੇ ਆਪਣੀਆਂ ਇਸ ਘਰ ਦੇ ਵਿੱਚੋਂ ਵੀਡੀਓ ਵੀ ਜਿਹੜੀਆਂ ਰੂਟੀਨ 'ਚ ਹੀ ਆਉਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਹੈ, ਤਿੰਨ ਵੈਰਾਈਟੀਆਂ ਹੀ ਹੈ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਨੀਲੀ ਰਾਵੀ ਹੈ। ਨੀਲੀ ਰਾਵੀ ਦੇ ਵਿੱਚ ਦੋਸਤੋ ਇੱਕ ਮੀਣੀ ਹੈ ਤੇ ਇੱਕ ਜਿਹੜੀ ਦੋਸਤੋ ਇਧਰਲੇ ਪਾਸੇ ਬੂਰੀ ਹੈ। ਤਿੰਨ ਨਗ ਹੈ, ਟੌਪ ਦੇ ਤਿੰਨ ਨਗ ਵਿਕਾਊ ਹੈ ਇਹ, ਠੀਕ ਹੈ ਜੀ। ਬਾਕੀ ਬਣਦੀ ਗੱਲਬਾਤ ਬਾਈ ਨਾਲ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਗੱਲਬਾਤ ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸਿਓ ਆਪਣਾ।
ਸਰਜੀਤ ਸਿੰਘ ਹੈ ਜੀ।
ਤੇ ਪਿੰਡ ਕਾਲੀਆ ਹਨਾ?
ਪਿੰਡ ਕਾਲੀਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ, ਪਸ਼ੂ ਰੂਟੀਨ 'ਚ ਹੀ ਆਈ ਜਾਂਦੇ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਵੀਡੀਓ 'ਚ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਹਨਾ?
ਹਾਂਜੀ ਹਾਂਜੀ।
ਠੀਕ ਹੈ, ਅੱਜ ਇੱਧਰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੇ।
ਬਹੁਤ ਚੰਗੀ ਕੱਟੀ ਹੈ, ਟੇਢੇ ਕੱਟਦੀ ਹੈ ਜੀ।
ਠੀਕ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂ, ਹੈਗੀ ਹੈ ਡੇਢ ਸਾਲ ਦੀ ਹੈਗੀ ਜੀ।
ਅੱਛਾ, ਡੇਢ ਸਾਲ ਦੀ ਹੈ।
ਹਾਂ,
ਠੀਕ ਹੈ ਅਹ ਦੋਸਤੋ ਡੇਢ ਸਾਲ ਉਮਰ ਹੈ, ਠੀਕ ਹੈ ਜੀ।
ਪਲੀ ਪੂਰੀ ਹੈਗੀ ਹੈ, ਸੰਭੀ ਬਹੁਤ ਹੈ, ਥਣ ਥੁਣ ਬਹੁਤ ਸੋਹਣ ਲੱਗੇ ਜੀ।
ਬਾਕੀ ਸੰਭੀ ਚੰਗੀ ਹੈ, ਰਾਜੀ ਹੈ ਦੋਸਤੋ ਕੱਟੀ ਇਹ, ਠੀਕ ਹੈ ਜੀ। ਬਾਕੀ ਪਿੰਡੇ ਪੁੰਡੇ ਦੀ ਵੀ ਸੋਹਣੀ ਹੈ, ਢਾਂਚਾ ਚੰਗਾ, ਠੀਕ ਹੈ ਜੀ।
ਹਾਂ,
ਤੇ ਫੇਸ ਕੱਟ ਸੋਹਣਾ, ਟੇਢਾ ਕੱਟ ਹੈ, ਅੱਖਾਂ ਨੀਲੀਆਂ ਤੇ ਸਿੰਗ ਕੁੰਡਿਆਂ ਦੀ ਹੈ। ਖੋਲੀ ਇਹਨੂੰ ਮਾੜੀ ਜਿਹੀ। ਬਾਕੀ ਤੋਰ ਫੇਰ ਕੇ ਦੋਸਤੋ ਸਾਰੇ ਪਸ਼ੂ ਦੇਖ ਲਾਂਗੇ। ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਿਓ, ਤਾਂ ਹੀ ਪ੍ਰੋਪਰ ਜਿਹੜੀ ਵੀਡੀਓ ਦੀ ਸਮਝ ਲੱਗਦੀ ਹੈ, ਠੀਕ ਹੈ ਜੀ। ਜੇ ਕੱਟ ਮਾਰ ਮਾਰ ਕੇ ਵੇਖੀਏ ਤਾਂ ਵੀਡੀਓ ਦੀ ਸਮਝ ਨਹੀਂ ਲੱਗਦੀ। ਡੇਢ ਸਾਲ ਉਮਰ ਹੈ, ਠੀਕ ਹੈ ਜੀ। ਮਾਰਕਿੰਗ ਚੈੱਕ ਕਰ ਸਕਦੇ ਹੋ। ਫੇਸ ਤੇ ਟੇਢਾ ਕੱਟ ਹੈ, ਇੱਕ ਪਾਸਾ ਚਿੱਟਾ ਫੇਸ ਦਾ, ਠੀਕ ਹੈ ਜੀ।
ਥਣ ਥਣ ਥੁਣ ਬਹੁਤ ਸੋਹਣੇ ਲੱਗੇ ਜੀ।
ਸਰੀਰਕ ਢਾਂਚਾ ਚੰਗਾ ਤੇ ਬਾਕੀ ਪਿੰਡੇ ਦੀ ਦੋਸਤੋ ਸਾਰੀ ਸੋਹਣੀ ਹੈ, ਚੱਕਵੇਂ ਪੁੜੇ ਆ,
ਆਹ ਥਣ ਵੇਖੋ ਜੀ, ਥਣ ਬਹੁਤ ਸੋਹਣੇ ਲੱਗੇ ਜੀ ਕੱਟੀ ਦੇ।
ਚਾਰੇ ਥਣ ਦੋਸਤੋ ਨਿਖੜਵੇ, ਠੀਕ ਹੈ ਜੀ। ਤੇ ਬਾਕੀ ਝੋਲੀ ਵੀ ਸੋਹਣੀ ਬਣਦੀ ਥਣਾਂ ਦੇ ਵਿੱਚ।
ਹਾਂ,
ਤੇ ਸਿੰਗ ਦੋਸਤੋ ਦੋਵੇਂ ਕੁੰਡੇ ਆ, ਬਿਲਕੁਲ ਬਰਾਬਰ ਦਾ ਸਿੰਗ ਹੈ, ਠੀਕ ਹੈ ਜੀ।
ਸਿੰਗ ਤਾਂ ਬਹੁਤ ਸੋਹਣੇ ਆ ਜੀ, ਹੁਣੇ ਮੁੜੀ ਆਉਂਦੀ ਜੀ, ਆ ਵੇਖ ਲਓ।
ਠੀਕ ਹੈ, ਡੇਢ ਸਾਲ ਦੇ ਉਮਰ ਦੇ ਹਿਸਾਬ ਨਾਲ ਦੋਸਤੋ ਕਾਫੀ ਸਿੰਗ ਮੋੜ ਲਿਆ, ਠੀਕ ਹੈ ਜੀ। ਫੇਸ ਫੂਸ ਸੋਹਣਾ, ਬਾਕੀ ਕੱਟੀ ਦੋਸਤੋ ਸਾਰੀ ਸੋਹਣੀ ਹੈ। ਰੇਟ ਕੀ ਹੋਊਗਾ ਬਈ ਇਹਦਾ?
ਇਹਦਾ ਬੱਤੀ ਹਜ਼ਾਰ ਰੁਪਏ ਰੇਟ ਹੈ ਜੀ।
ਬੱਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਬੱਤੀ ਹਜ਼ਾਰ ਰੁਪਇਆ ਡਿਮਾਂਡ ਹੈ, ਜਿਹਨੂੰ ਪਸੰਦ ਆਊਗੀ ਬਾਕੀ ਜਿਹੜੀ ਤੁਸੀਂ ਤਸੱਲੀ ਇੱਥੇ ਆ ਕੇ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਠੀਕ ਹੈ। ਰੇਟ ਬਾਈ ਦੱਸੀ ਚੱਲੂਗਾ ਤੇ ਜਿਹੜਾ ਨਗ ਜਿਹਨੂੰ ਪਸੰਦ ਆਊਗਾ ਆਪਣਾ ਜਿਹੜਾ ਰੇਟ ਦੇ ਵਿੱਚੋਂ ਮੌਕੇ ਤੇ ਲੈਸ ਹੋ ਜੂ। ਦੂਜੇ ਨੰਬਰ ਤੇ ਮੀਣੀ ਹੈ ਹਨਾ?
ਆ ਮੀਣੀ ਕੱਟੀ ਹੈਗੀ, ਬਹੁਤ ਚੰਗੀ ਜੀ।
ਠੀਕ ਹੈ ਦੋਸਤੋ,
ਆ ਵੇਖ ਲਓ ਜੀ, ਇੱਕ ਸਿੰਗ ਹਿਲਦਾ ਜੀ, ਇੱਕ ਸਿੰਗ ਨਹੀਂ ਹਿਲਦਾ ਜੀ।
ਠੀਕ ਹੈ, ਇੱਕ ਸਿੰਗ ਦੋਸਤੋ ਹਿਲਦਾ ਇਹਦਾ ਤੇ ਇੱਕ ਨਹੀਂ ਹਿਲਦਾ।
ਹਾਂ ਹਾਂ,
ਬਾਕੀ ਸ਼ੇਪ ਦੋਵਾਂ ਦੀ ਇੱਕੋ ਜਿਹੀ ਹੈ ਹਨਾ, ਥੱਲੇ ਨੂੰ ਜਾਣੇ ਹਨਾ ਸਿੰਗ, ਠੀਕ ਹੈ।
ਹਾਂਜੀ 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 ਹਾਂਜੀ। ਹਾਂ, ਰਾਜੀ ਪੂਰੀ ਕੱਟੀ ਹੈ ਵੀ।
ਬਾਕੀ ਦੋਸਤੋ ਸੰਭੀ ਸੋਹਣੀ ਹੈ, ਸੀਲ ਸਾਊ ਵੀ ਚੰਗੀ ਹੈ।
ਹਾਂ,
ਖੋਲੀ ਇਹਨੂੰ ਵੀ ਮਾੜੀ ਜੀ।
ਮਾਰਕਿੰਗ ਦੋਸਤੋ ਪ੍ਰੋਪਰ ਹੈ, ਠੀਕ ਹੈ ਜੀ, ਚਾਰੇ ਪੈਰਾਂ ਤੇ ਮਾਰਕਿੰਗ ਹੈ। ਬਾਕੀ ਉਮਰ ਕਿੰਨੀ ਹੋਊਗੀ ਇਹਦੀ?
ਆਹ ਹੈਗੀ ਪੰਦਰਾਂ ਮਹੀਨੇ ਦੀ ਹੈ।
ਅੱਛਾ, ਪੰਦਰਾਂ ਮਹੀਨੇ ਦੋਸਤੋ ਉਮਰ ਹੈ, ਠੀਕ ਹੈ ਜੀ। ਬਾਕੀ ਮਾਰਕਿੰਗ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੋਸਤੋ ਅੱਖਾਂ ਜਿਹੜੀਆਂ ਬਿਲਕੁਲ ਨੀਲੀਆਂ, ਠੀਕ ਹੈ ਜੀ। ਸਿੰਘ ਹਿਲਾਏਗਾ ਮਾੜੇ ਜਿਹੇ ਦੇ, ਕਿਹੜਾ ਹਿਲਦਾ?
ਆਹ ਹਿਲਦਾ ਜੀ,
ਠੀਕ ਹੈ। ਸ਼ੇਪ ਦੋਸਤੋ ਚੈੱਕ ਕਰ ਸਕਦੇ ਹੋ, ਦੋਵੇਂ ਸਿੰਗਾਂ ਦੀ ਇੱਕੋ ਜਿਹੀ ਹੈ, ਠੀਕ ਹੈ ਜੀ।
ਆਹ ਨਹੀਂ ਹਿਲਦਾ।
ਤੇ ਸਿੰਗ ਦੋਸਤੋ ਇੱਕੋ ਹੀ ਹਿਲਦਾ। ਬਾਕੀ ਜਦੋਂ ਥਣ ਤੁਹਾਨੂੰ ਦਿਖਾਊਂਗਾ ਤਾਂ ਥਣ ਤੁਹਾਨੂੰ ਪਸੰਦ ਆਉਣਗੇ। ਥਣ ਬਹੁਤ ਸੋਹਣਾ ਇਸ ਕੱਟੀ ਦਾ ਤੇ ਵੈਥ ਤੇ ਵੀ ਬਹੁਤ ਲੱਗਾ, ਬਰਾਬਰ ਬਰਾਬਰ ਦਾ ਥਣ ਹੈ, ਠੀਕ ਹੈ ਜੀ।
ਥਣ ਥੁਣ ਤਾਂ ਬਹੁਤ ਸੋਹਣੇ ਲੱਗੇ ਜੀ ਬਾਈ ਜੀ। ਆਪਾਂ ਤੁਹਾਨੂੰ ਪਤਾ ਜਾਨਵਰ ਲਿਆਉਂਦੇ, ਮਾੜਾ ਨਹੀਂ ਜਾਨਵਰ ਲਿਆਵਾਂਗੇ ਜੀ, ਵੇਖ ਕੇ ਜਾਨਵਰ ਲਿਆਵਾਂਗੇ ਜੀ।
ਠੀਕ ਹੈ, ਠੀਕ ਹੈ। ਬਾਕੀ ਥਣ ਵਗੈਰਾ ਦੋਸਤੋ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਤੇ ਕੀ ਰੇਟ ਹੋਊਗਾ ਇਹਦਾ?
ਇਹਦਾ ਤੇਈ ਹਜ਼ਾਰ ਰੁਪਏ ਰੇਟ ਹੈ ਜੀ।
ਤੇਈ ਹਜ਼ਾਰ।
ਹਾਂਜੀ
ਠੀਕ ਹੈ ਦੋਸਤੋ, ਦੂਜੇ ਨੰਬਰ ਵਾਲੀ ਕੱਟੀ ਦਾ ਰੇਟ ਤੇਈ ਹਜ਼ਾਰ ਰੁਪਈਆ, ਠੀਕ ਹੈ ਜੀ। ਤੇ ਮੌਕੇ ਤੇ ਲੈਸ ਹੋ ਜਾਊਗਾ।
ਹਾਂਜੀ ਹਾਂਜੀ ਥੋੜਾ ਘਣਾ ਹੋਊਗਾ ਜੀ।
ਠੀਕ ਠੀਕ ਹੈ। ਤੀਜੇ ਨੰਬਰ ਤੇ ਬੂਰੀ ਆ ਗਈ ਹੈ।
ਆਹ ਬੂਰੀ ਹੈ ਜੀ, ਬਹੁਤ ਚੰਗੀ ਕੱਟੀ ਹੈ ਜੀ, ਲਾਲ ਬੂਰੀ ਹੈ ਜੀ।
ਠੀਕ ਹੈ।
ਆਹ ਵੇਖ ਲਓ ਪਿੰਡਾ ਜੀ।
ਅੱਛਾ, ਲਾਲ ਬੂਰੀ ਹੈ ਨਾ, ਠੀਕ ਹੈ।
ਹਾਂਜੀ
ਆ ਪਿੱਛੋਂ ਥੋੜੇ ਜਿਹੇ ਵਾਲ ਪੱਟੇ ਕੱਟੇ ਆ ਹਨਾ ਇਹ?
ਹਾਂਜੀ। ਆ ਪੁੱਛਦੇ ਉਹ ਯਾਰ ਕੋਈ ਬੰਦਾ ਸੀਗਾ ਜਿੱਤੋਂ ਲੈ ਡਿਜ਼ਾਈਨ ਬਣਾਉਂਦਾ ਸੀ ਪੁੱਛਦਾ।
ਹਾਂ ਹਾਂ। ਅੱਛਾ, ਠੀਕ ਹੈ।
ਹਾਂ, ਇਹਦੇ ਕੋਈ ਗੱਲ ਨਹੀਂ, ਵਾਲ ਹੀ ਹੈਗੇ ਆ।
ਅੱਛਾ ਅੱਛਾ, ਠੀਕ ਹੈ। ਕਿੰਨੀ ਉਮਰ ਦੀ ਹੋ ਗਈ ਇਹ?
ਆ ਵੀ ਪੰਦਰਾਂ ਮਹੀਨੇ ਦੀ ਹੈ ਜੀ।
ਪੰਦਰਾਂ ਮਹੀਨੇ, ਠੀਕ ਹੈ ਦੋਸਤੋ। ਇੱਕ ਰੰਗ ਬੂਰੀ ਹੈ ਇਹ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਵਾਲ ਚਿੱਟਾ ਹੈ ਨਹੀਂਗਾ ਜੀ।
ਤੁਹਾਨੂੰ ਪਤਾ ਹੈ ਕਈ ਵਾਰੀ, ਠੀਕ ਹੈ, ਇਹ ਮੋਹਰਾ ਦੇ ਵਿੱਚ ਦੋਸਤੋ ਬੂਰੀ ਹੈ। ਕਈ ਵਾਰ ਤੁਹਾਨੂੰ ਪਤਾ ਹੀ ਹੈ ਵੀ ਪੈਰ ਚਿੱਟੇ ਆ ਜਾਂਦੇ ਜਾਂ ਮੱਥੇ ਤੇ ਬੱਲ ਆ ਜਾਂਦਾ, ਪਰ ਇਹ ਇੱਕ ਰੰਗ ਬੂਰੀ ਹੈ ਹਨਾ।
ਹਾਂ ਹਾਂ, ਬਹੁਤ ਚੰਗੀ ਆ ਵੇਖ ਲਓ, ਇੱਕ ਰੰਗ ਬੂਰੀ ਹੈ ਜੀ, ਲਾਲ ਬੂਰੀ ਹੈ ਜੀ।
ਠੀਕ ਹੈ। ਕਿੰਨੀ ਉਮਰ ਦੱਸਿਆ? ਡੇਢ ਸਾਲ?
ਨਹੀਂ, ਪੰਦਰਾਂ ਮਹੀਨੇ ਦੀ ਹੈ ਜੀ।
ਅੱਛਾ, ਪੰਦਰਾਂ ਮਹੀਨੇ ਦੋਸਤੋ ਉਮਰ ਹੈ, ਠੀਕ ਹੈ ਜੀ। ਤੋਰਾ ਫੇਰਾ ਇਸ ਕੱਟੀ ਦਾ ਵੀ ਦੇਖ ਲੈਂਦੇ ਆ, ਠੀਕ ਹੈ ਜੀ। ਕੱਦ ਕਾਠ ਚੰਗਾ ਕੀਤਾ। ਬਾਕੀ ਦੋਸਤੋ ਲਾਲ ਬੂਰੀ ਹੈ ਇਹ, ਰੰਗ ਸੋਹਣਾ, ਸਿੰਗ ਕੁੰਡੇ ਹੈ। ਬਸ ਠੀਕ ਹੈ ਬਾਈ, ਮੋੜ ਲਿਆ। ਸਿੰਗ ਦੋਸਤੋ ਬਿਲਕੁਲ ਕੁੰਡੇ ਆ ਦੋਵੇਂ, ਠੀਕ ਹੈ ਜੀ। ਉਮਰ ਹੈ ਜਿਹੜੀ ਦੋਸਤੋ ਪੰਦਰਾਂ ਮਹੀਨੇ ਹੈ। ਬਾਕੀ ਰੰਗ ਸੋਹਣਾ ਤੇ ਥਣ ਵਗੈਰਾ ਜਿਹੜੇ ਦਿਖਾ ਦਿੰਦਾ।
ਥਣ ਥੁਣ ਤਾਂ ਬਹੁਤ ਸੋਹਣੇ ਲੱਗੇ ਜੀ।
ਠੀਕ ਹੈ, ਥਣ ਦਿਖਾ ਦਿੰਦਾ ਮੈਂ। ਥਣ ਤਿੰਨਾਂ ਕੱਟੀਆਂ ਦੇ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇ ਆ, ਠੀਕ ਹੈ। ਤੇ ਕੀ ਰੇਟ ਹੈ ਇਹਦਾ?
ਇਹਦਾ ਵੀ ਤੇਈ ਹਜ਼ਾਰ ਰੁਪਏ ਰੇਟ ਹੈ ਜੀ।
ਤੇਈ ਹਜ਼ਾਰ।
ਹਾਂਜੀ
ਠੀਕ ਹੈ ਦੋਸਤੋ, ਤਿੰਨ ਕੱਟੀਆਂ ਦਿਖਾ ਦੀਆਂ ਤੁਹਾਨੂੰ, ਤਿੰਨਾਂ ਦਾ ਰੇਟ ਦੱਸਤਾ। ਜਿਹੜਾ ਨਾ ਕਿ ਜਿਹਨੂੰ ਪਸੰਦ ਆਊਗਾ, ਬਾਕੀ ਜਿਹੜੀ ਗੱਲਬਾਤ ਬਾਈ ਨਾਲ ਕਰਕੇ ਖਰੀਦ ਕੇ ਆਪਣੀ ਤਸੱਲੀ ਨਾਲ ਦੋਸਤੋ ਖਰੀਦ ਲੈਣੇ, ਠੀਕ ਹੈ। ਤੇ ਰੇਟ ਜੋ ਹੋ ਜੂ ਮਾੜਾ ਮੋਟਾ ਲੈਸ।
ਹਾਂਜੀ ਹਾਂਜੀ ਹੋਊਗਾ ਜੀ।
ਠੀਕ ਹੈ, ਚਲੋ ਠੀਕ ਹੈ ਜੀ।
ਠੀਕ ਹੈ ਜੀ।